ਇਸ ਢੰਗ ਨਾਲ ਕਦੇ ਰੋਂਦੇ ਨਹੀਂ ਮੈਂ ਪਹਿਲਾਂ ਦੇਖਿਆ, ਬਸ ਇੰਨਾ ਕੁ ਜ਼ਰੂਰ ਆ। ਅੱਜ ਬਾਰਾਂ ਸਾਲ ਬਾਅਦ ਰੱਬ ਨੇ ਇਹਨਾਂ ਨੂੰ ਸਬਕ ਸਿਖਾਇਆ। ਨਹੀਂ ਹੱਡ ਲਿਆਂਦੇ।
ਹੂੰ।
ਹੁਣ ਮੋਦੀ ਨੇ ਤਾਂ ਨਹੀਂ ਲਿਆ, ਮੋਦੀ ਨੂੰ ਗਾਲਾਂ ਕੱਢਣ ਦੀ ਕੀ ਲੋੜ ਆ?
ਹੂੰ।
ਸੋਲਾਂ ਸੌ ਕਰੋੜ ਉਹ ਦੇ ਕੇ।
ਇਹਨਾਂ ਨੇ ਪੰਜਾਬ ਡੋਬਿਆ, ਪੰਜਾਬ ਡੋਬਿਆ ਤੇ ਹੁਣ ਇਹ ਸੋਲਾਂ ਸੌ ਕਰੋੜ ਨਾਲ ਤਾਂ ਮੈਂ ਤਾਂ ਹਵੇਲੀਆਂ ਨਾ ਪੈ ਜਾਣ ਇੱਥੇ, ਕੀ ਆਊਗਾ? ਕੁਛ ਨਹੀਂ ਆਉਂਦਾ ਸੋਲਾਂ ਸੌ ਕਰੋੜ ਨਾਲ, ਐਵੇਂ ਬਕਵਾਸਬਾਜ਼ੀ ਹੈ। ਇਹ ਵੀ ਨਹੀਂ ਦੇਣਾ ਚਾਹੀਦਾ ਸੀ, ਕਹਿੰਦਾ ਨਾ ਦਿੰਦਾ। ਅਸੀਂ ਕਦੋਂ ਇਹਦੇ ਕੋਲ ਮੰਗਣ ਗਏ ਆ? ਕਿੰਨੀਆਂ ਕੁ ਰੈਲੀਆਂ ਕੀਤੀਆਂ, ਕਿੰਨੇ ਕੁ ਧਰਨੇ ਲਾਏ ਵੀ ਸਾਨੂੰ ਦੇ ਕੁਛ। ਅਸੀਂ ਕੁਛ ਭਿਖਾਰੀ ਨਹੀਂ ਗੇ, ਨਾ ਪੰਜਾਬ ਭਿਖਾਰੀ ਹੈ ਨਾ ਸੀ। ਕਿ ਉਹ ਤਾਂ ਆਪ ਕਹਿੰਦਾ ਮੈਂ ਮੋਦੀ ਦਾ ਕੁੱਤਾ, ਤੇ ਕੁੱਤੇ ਦਾ ਕੰਮ ਹੁੰਦਾ ਭੌਂਕਣਾ। ਕੁੱਤੇ ਵੀ ਦੋ ਕਿਸਮ ਦੇ ਹੁੰਦੇ, ਇੱਕ ਤਾਂ ਮਾਲਕ ਦਾ ਰੱਖਿਆ ਹੁੰਦਾ, ਇੱਕ ਹੁੰਦਾ ਆਵਾਰਾ ਕੁੱਤਾ। ਇਹ ਮੋਦੀ ਦਾ ਆਵਾਰਾ ਕੁੱਤਾ ਹੈ, ਬੁਰਕੀ ਸੁੱਟ ਦਿੰਦਾ ਤੇ ਗਲੀਆਂ 'ਚ ਭੌਂਕਦਾ। ਇਹ ਤਾਂ ਕਸਾਈਆਂ ਵਾਂਗੂ ਬੋਲੀ ਜਾਂਦਾ ਜਿਵੇਂ ਦੁਸ਼ਮਣੀ ਹੁੰਦੀ ਆ ਕਿਸਾਨਾਂ ਨਾਲ ਵੀ, ਬਹੁਤ ਵੱਡਾ ਕਿਸਾਨਾਂ ਨਾਲ ਬਹੁਤ ਵੱਡੀ ਦੁਸ਼ਮਣੀ ਹੈ। ਇਹ ਇੱਕ ਜਿਹੜਾ ਹੈ ਪੰਜਾਬ ਦੇ ਲੋਕਾਂ ਦਾ ਦੁਸ਼ਮਣ ਹੈ ਤੇ ਛੱਡਿਆ ਹੋਇਆ ਬਾਣਾ ਪਵਾ ਕੇ ਸ਼ੇਰ ਦੀ ਖੱਲ 'ਚ ਗਧਾ ਵਾੜਤਾ ਮੋਠਾਂ 'ਚ ਲਿਆ। ਵੀਡੀਓ ਝੂਠ ਨਹੀਂ ਬੋਲਦੀ, ਵੀਡੀਓ ਆ ਰਹੀ ਹੈ, YouTube 'ਤੇ ਵੀ ਆ ਗਈ, Facebook 'ਤੇ ਵੀ ਆ ਗਈ, Instagram 'ਤੇ ਵੀ ਆ ਗਈ। ਉਹ ਪੰਜ ਸੱਤ ਘੋਨੇ ਜੇ ਬੈਠੇ ਗੰਜੇ ਜੇ, ਉਹ ਆਪਸੀ ਦੀ ਕਰੀ ਜਾਂਦੇ ਬੀਜੇਪੀ ਵਾਲੇ, ਆਰ ਐਸ ਐਸ ਵਾਲੇ। ਨਾ ਰਹੇਗਾ ਬਾਂਸ ਔਰ ਨਾ ਵੱਜੇਗੀ ਬਾਂਸਰੀ, ਉਠਾ ਦੋ ਫੱਟੇ,
ਹੂੰ।
ਇਹ ਕਹਿ ਰਹੇ ਆ ਉੱਥੇ। ਉਹਨਾਂ ਨੇ ਜਾਣ ਬੁੱਝ ਕੇ, ਜੇ ਫਿਰ ਇੰਨਾ ਹੀ ਮੋਦੀ ਭਲਾ ਮਾਨਸ ਸੀ ਤਾਂ ਉੱਥੇ ਸਾਡੀ ਪੰਜਾਬ ਦੀ ਫੋਰਸ ਹਟਾ ਕੇ ਤੇ ਸੀ I S F ਕਿਉਂ ਲਾਈ? ਕੱਲਾ ਪੰਜਾਬ ਬਰਬਾਦ ਕਰਨਾ, ਚਾਹੇ ਉਹ ਲਹਿੰਦੇ ਪਾਸੇ ਤੇ ਭਾਵੇਂ ਚੜ੍ਹਦੇ ਪਾਸੇ, ਇਕੱਲੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਸੀਗੇ, ਪਰ ਇਹ ਖਤਮ ਹੋਣਗੇ। ਆਪ ਕਹਿੰਦੇ ਨੇ ਤੱਕੇ ਪਰ ਨੂੰ ਤੇ ਪਵੇ ਘਰ ਨੂੰ, ਹੁਣ ਇਹਨਾਂ ਦੇ ਆਪਦੇ ਘਰ ਨੂੰ ਪੈਣਾ ਸਮਾਂ ਆ ਗਿਆ।
ਮਤਲਬ ਇੱਧਰਲੇ ਪੰਜਾਬ ਨਾਲੋਂ ਕਿਤੇ ਵਧੀਆ ਢੰਗ ਨਾਲ ਉੱਧਰ ਦੇਖ ਰੇਖ ਕੀਤੀ ਜਾ ਰਹੀ ਹੈ ਤੇ ਸੰਭਾਲੇ ਜਾ ਰਹੇ ਆ ਲੋਕ।
ਆਹ ਰਸੂਲੇ ਵਾਲੇ ਵਰਗੇ ਨਾਲੋਂ ਤੇ ਮੋਦੀ ਵਰਗੇ ਨਾਲੋਂ, ਰੰਗਰੇਟੇ ਵਰਗਿਆਂ ਵਾਲੇ ਨਾਲੋਂ ਤਾਂ ਫਿਰ ਇਹਨਾਂ ਨਾਲ ਔਰਤਾਂ ਹੀ ਚੰਗੀਆਂ, ਕਿਤੇ ਲੱਖਾਂ ਗੁਣਾ ਚੰਗੀਆਂ।
ਆਪ
ਬੀਬੀ ਮਰੀਅਮ ਜਿਹੜੀ ਹੈ ਨਵਾਜ਼, ਤੇ ਉਸ ਨੂੰ ਵੀ ਸਜਦਾ ਹੁੰਦਾ, ਸਲਾਮ ਆ ਉਹਨੂੰ, ਅੱਲਾਹ ਤਾਲਾ ਉਹਦੀ ਉਮਰ ਦਰਾਜ਼ ਕਰੇ।
ਅੱਛਾ, ਹਾਂਜੀ। ਹੂੰ।
ਵੀ ਉਹ ਨੇ ਦੇਖੋ ਇੱਕ ਦਿਨ 'ਚ ਹੀ ਜਿਹੜਾ ਕਰਤਾਰਪੁਰ ਸਾਹਿਬ ਐਨ ਕਲੀਅਰ ਕਰਤਾ, ਕਲੀਨ ਬਣਾਤਾ, ਸਾਫ਼ ਕਰਤਾ, ਤੇ ਇਹਨਾਂ ਤੋਂ ਪੰਜਾਬ ਦਾ ਪਾਣੀ ਨਹੀਂ ਰੁਕਿਆ ਗਿਆ।
ਹੂੰ।
ਵੱਡੇ ਕਹਿੰਦਾ ਮੋਦੀ ਨੂੰ, ਤੇ ਮੋਦੀ ਨੇ ਬੰਦ ਕਿਉਂ ਨਾ ਕੀਤਾ?
ਹੂੰ।
ਅੱਛਾ, ਇਹਨੂੰ ਅਫਗਾਨਿਸਤਾਨ ਤਾਂ ਦਿਸ ਗਿਆ, ਭੁਚਾਲ ਆਇਆ ਤੇਰੇ ਮੋਦੀ ਨੂੰ ਰਸੂਲਿਆ, ਤੇ ਪੰਜਾਬ ਨਹੀਂ ਦਿਸਿਆ ਡੁੱਬਦਾ।
ਹੂੰ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਹਰਜੀਤ ਸਿੰਘ ਰਸੂਲਪੁਰੀਏ ਦੀ।
ਹੂੰ
ਇੱਕ ਪੱਤਰਕਾਰ ਨੇ ਉਸ ਤੋਂ ਇੰਟਰਵਿਊ ਕੀਤੀ ਤੇ ਉਸ ਤੋਂ ਪੁੱਛਿਆ ਜਦੋਂ ਵੀ ਪੰਜਾਬ ਦੇ ਹਾਲਾਤ 'ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਚੱਲ ਰਿਹਾ ਹਾਲਾਤ ਆ, ਤਾਂ ਉਸਨੇ ਪਹਿਲੀ ਗੱਲ, ਸਭ ਤੋਂ ਵੱਡੀ ਗੱਲ ਕਹੀ ਕਿ ਬਾਰਾਂ ਸਾਲ ਬਾਅਦ ਪੰਜਾਬ ਦੇ ਲੋਕਾਂ ਨੂੰ ਅੱਜ ਇਹ ਸਬਕ ਸਿਖਾਇਆ ਗਿਆ ਗਾ ਪਰਮਾਤਮਾ ਵੱਲੋਂ। ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ?
ਇਹ ਰਸੂਲਪੁਰੀਆ ਨਹੀਂ ਬੋਲ ਰਿਹਾ, ਉਹਦੇ 'ਚ ਆਰ ਐਸ ਐਸ ਬੋਲ ਰਹੀ ਹੈ, ਉਹਦੇ 'ਚ ਬੀ ਜੇ ਪੀ ਬੋਲ ਰਹੀ ਹੈ ਵੀ ਬਾਰਾਂ ਸਾਲ ਹੋ ਗਏ। ਪਹਿਲਾਂ ਉਜਾੜਾ ਮੰਨ ਲਓ ਵੀ ਪਹਿਲਾਂ ਸੁੰਡੀ ਪਈ ਸੀਗੀ ਅਤੇ ਉਦੋਂ ਬਾਅਦ ਫਿਰ ਮੰਨ ਲਓ ਸੌਦਾ ਸਾਧ ਦਾ ਰੌਲਾ ਪਿਆ ਸੀਗਾ, ਅਤੇ ਇਸ ਕਰਕੇ ਵੀ ਹੁਣ ਪੰਜਾਬ ਦਾ ਬਾਰਾਂ ਸਾਲ ਤੋਂ ਫਿਰ ਉਜਾੜਾ ਹੋਇਆ। ਇਸ ਗੱਲ 'ਤੇ ਜਿਹੜਾ ਉਹ ਰਸੂਲਪੁਰੀਆ ਸ਼ੇਰ ਦੀ ਖੱਲ 'ਤੇ ਖੱਲ 'ਚ ਗਧਾ, ਅਤੇ ਉਹ ਖੁਸ਼ ਹੈ ਇਸ ਗੱਲ 'ਤੇ, ਉਹ ਖੁਸ਼ੀ ਦੇ ਵਿੱਚ ਇਹ ਗੱਲ ਕਹਿ ਰਿਹਾ ਹੈਗਾ ਵੀ ਬਾਰਾਂ ਸਾਲ ਤੋਂ ਹੁਣ ਸੁਣੀ ਹੈ।
ਹੂੰ
ਸਾਡੇ ਤਾਂ ਬਾਰਾਂ ਸਾਲ ਆਏ ਰਹਿੰਦੇ ਆ, ਕੋਈ ਅੱਜ ਨਵਾਂ ਤਾਂ ਹੈ ਨਹੀਂ, ਕਿਉਂਕਿ ਜਿਸ ਤਰ੍ਹਾਂ ਕਹਾਵਤ ਬਣੀ ਹੋਈ ਹੈ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ, ਇਹ ਤਾਂ ਰੋਜ਼ਾਨਾ ਜਿਹੜਾ ਨਿੱਤ ਕੋਈ ਨਾ ਕੋਈ ਬੰਜ ਖੜ੍ਹਾ ਰਹਿੰਦਾ ਹੈਗਾ, ਕੋਈ ਨਵੀਂ ਗੱਲ ਨਹੀਂ ਗੀ, ਪਰ ਉਹਨੂੰ ਖੁਸ਼ ਹੋਣਾ ਚਾਹੀਦਾ ਕਿਉਂਕਿ ਉਹ ਛੱਡਿਆ ਹੀ ਇਸੇ ਕੰਮ ਵਾਸਤੇ ਬੀਜੇਪੀ ਨੇ।
ਹੂੰ ਕਿਸਾਨਾਂ 'ਤੇ ਬਹੁਤ ਲੱਗ ਰਿਹਾ ਗਾ, ਉਹ ਕਹਿ ਰਿਹਾ ਕਿ ਕਿਸਾਨਾਂ ਦੀ ਮਦਦ ਕੀਤੀ ਜਾ ਰਹੀ ਹੈ, ਗਰੀਬਾਂ ਦੀ ਮਦਦ ਨਹੀਂ ਕੀਤੀ ਜਾ ਰਹੀ, ਸਿਰਫ ਕਿਸਾਨਾਂ ਨੂੰ ਪੁੱਛਿਆ ਜਾ ਰਿਹਾ ਹੈਗਾ, ਕਿਸਾਨਾਂ ਲਈ ਇਹ ਰੌਲਾ ਪਾਇਆ ਜਾ ਰਿਹਾ ਵੀ ਕਿਸਾਨਾਂ ਨੂੰ ਪੈਸੇ ਦਿੱਤੇ ਜਾਣ, ਫਸਲਾਂ ਮਰ ਗਈਆਂ, ਗਰੀਬਾਂ ਨੂੰ ਪੁੱਛਿਆ ਜਾ ਰਿਹਾ ਹੈ। ਸੱਚ ਹੈ?
ਨਹੀਂ, ਕਿਸੇ ਕਿਸਾਨ ਦਾ ਨਾਂ ਨਹੀਂ ਲਿਆ, ਨਾ ਕੋਈ ਗਰੀਬ ਦਾ ਨਾਂ ਲਿਆ। ਉੱਥੇ ਜਿਹੜਾ ਵੀ ਡੁੱਬਿਆ ਉਹ ਮਨੁੱਖ ਡੁੱਬਿਆ, ਨਾ ਉੱਥੇ ਕੋਈ ਜਾਤੀ ਡੁੱਬੀ ਹੈ, ਨਾ ਉੱਥੇ ਕੋਈ ਧਰਮ ਡੁੱਬਿਆ, ਅਤੇ ਨਾ ਉੱਥੇ ਕੋਈ ਕਿਸਾਨ ਡੁੱਬਿਆ, ਨਾ ਮਜ਼ਦੂਰ ਡੁੱਬਿਆ, ਉੱਥੇ ਮਨੁੱਖ ਡੁੱਬਿਆ।
ਹੂੰ
ਮਨੁੱਖਤਾ ਦੀ ਸੇਵਾ ਕਰੀ ਜਾਂਦੇ ਨੇ, ਕਿਸੇ ਦੀ ਜਾਤ ਨਹੀਂ ਪੁੱਛੀ ਜਾਂਦੀ, ਕਿਸੇ ਦਾ ਗੋਤ ਨਹੀਂ ਪੁੱਛਿਆ ਜਾਂਦਾ, ਕਿਸੇ ਦਾ ਧਰਮ ਨਹੀਂ ਪੁੱਛਿਆ ਜਾਂਦਾ ਗਾ, ਬਿਲਕੁਲ ਵੀ ਨਹੀਂ। ਜਿਹੜਾ ਵੀ ਡੁੱਬਿਆ ਉਸ ਨੂੰ ਗਲ ਲਾਉਂਦੇ ਨੇ, ਕਿਉਂਕਿ ਆਪਦੇ ਭਰਾ ਨੇ, ਸਾਡੇ ਪੰਜਾਬੀ ਡੁੱਬੇ ਨੇ। ਅਤੇ ਇਹ ਕਿਸਾਨ ਵਾਲਾ ਤਾਂ ਇਹਨੇ ਗੱਲ ਘੜੀ ਆ ਕੋਲੋਂ, ਕ ਕਾਰਨ ਕੀ ਹੈ? ਫਿਰ ਇਹ ਕਹਿ ਰਿਹਾ, ਕਹਿੰਦਾ ਜੀ ਦੇਖੋ ਇਹ ਗੁਰੂ ਰਾ ਰਵਿਦਾਸ ਜੀ ਦੇ ਵਾਰਸ ਅਤੇ ਕਬੀਰ ਜੀ ਦੇ। ਅੱਛਾ, ਧੰਨੇ ਦੇ ਵਾਰਸ ਨਹੀਂ ਡੁੱਬੇਗੇ? ਭਗਤ ਧੰਨਾ ਜੀ ਦੇ ਵਾਰਸ ਵੀ ਡੁੱਬੇ ਆ, ਭਗਤ ਬੇਣੀ ਜੀ ਦੇ ਵੀ ਵਾਰਸ ਡੁੱਬੇ ਆ, ਬਾਬਾ ਫਰੀਦ ਦੇ ਵਾਰਸ ਵੀ ਡੁੱਬੇ ਆ, ਕੀ ਮੁਸਲਮਾਨ ਨਹੀਂ ਡੁੱਬੇਗੇ ਉਹਦੇ 'ਚ? ਫਿਰ ਉਹਦਾ ਨਾਂ ਕੀ, ਭਗਤ ਸਦਨਾ ਜੀ ਦੇ ਵਾਰਸ ਨਹੀਂ ਡੁੱਬੇਗੇ? ਉੱਥੇ ਮਨੁੱਖਤਾ ਡੁੱਬੀ ਹੈ। ਇਹਨਾਂ ਲੋਕਾਂ ਦਾ ਕੰਮ ਹੀ ਹੈ ਇਹ ਪਾੜੇ ਪਾਉਣਾ, ਇਹੋ ਜਿਹੇ ਕੰਮ ਕਰਨਾ। ਇਹ ਸਪੈਸ਼ਲ ਤੌਰ 'ਤੇ ਰੱਖੇ ਹੋਏ ਆ ਸਰਕਾਰਾਂ ਦੇ, ਕਿ ਉਹ ਤਾਂ ਆਪ ਕਹਿੰਦਾ ਮੈਂ ਮੋਦੀ ਦਾ ਕੁੱਤਾ, ਅਤੇ ਕੁੱਤੇ ਦਾ ਕੰਮ ਹੁੰਦਾ ਭੌਂਕਣਾ। ਕੁੱਤੇ ਵੀ ਦੋ ਕਿਸਮ ਦੇ ਹੁੰਦੇ, ਇੱਕ ਤਾਂ ਮਾਲਕ ਦਾ ਰੱਖਿਆ ਹੁੰਦਾ, ਇੱਕ ਹੁੰਦਾ ਆਵਾਰਾ ਕੁੱਤਾ। ਇਹ ਮੋਦੀ ਦਾ ਆਵਾਰਾ ਕੁੱਤਾ ਹੈ, ਬੁਰਕੀ ਸੁੱਟ ਦਿੰਦਾ ਅਤੇ ਗਲੀਆਂ 'ਚ ਭੌਂਕਦਾ ਫਿਰਦਾ। ਉਹ ਕ ਆਦਤ ਇਹਦੀ ਇੱਕ ਨਹੀਂ, ਇਹ ਤਿੰਨ ਚਾਰ ਹੈਗੇ ਆ, ਇੱਕ ਵਾਰੀ ਵਾਰੀ। ਦੇਖੋ ਹਜੇ ਹੋਰ ਵੀ ਬਹੁਤ ਬੋਲਣਗੇ। ਉਹ ਪਿੱਛੇ ਜੇ ਗੁਰਿੰਦਰ ਕਿਹੜਾ ਰੰਗਰੇਟਾ, ਉਹ ਬੋਲੀ ਜਾਂਦਾ ਸੀਗਾ, ਅੰਮ੍ਰਿਤ ਪਹਿਲਾਂ ਅੰਮ੍ਰਿਤ ਛਕ ਲਿਆ, ਫਿਰ ਅੰਮ੍ਰਿਤ ਭੰਗ ਕਰਤਾ, ਫਿਰ ਜੈ ਸ਼੍ਰੀ ਰਾਮ ਕਹਿਣ ਲੱਗ ਪਿਆ। ਮੈਨੂੰ ਸਮਝ ਨਹੀਂ ਆਉਂਦੀ ਉਹ ਧਰਮ ਕਿਹੜਾ ਉਸ ਬੰਦੇ ਦਾ। ਅੱਛਾ, ਉਹ ਇਹ ਈਸਾਈਆਂ ਨੂੰ ਮਾਰਦੇ, ਈਸਾਈ ਸਾਡੇ ਭਰਾ, ਅਤੇ ਈਸਾਈਆਂ ਨੇ ਸਾਡਾ ਕਦੋਂ ਪਿਓ ਮਾਰਿਆ ਸੀ? ਕਦੋਂ ਕਹਿੰਦੇ ਵੀ ਈਸਾਈ ਸਾਡੇ ਦੁਸ਼ਮਣ ਹੈ? ਈਸਾਈਆਂ ਦੀ ਗੱਲ ਨਹੀਂ, ਗੱਲ ਹੈਗੀ ਹੈ ਵੀ ਉੱਥੇ ਜਿਹੜੇ ਡੁੱਬੇ ਨਹੀਂ, ਜਿਹੜੇ ਦਸ ਦਸ ਕਿਲੋਮੀਟਰ ਉਰੇ ਬੈਠੇ ਆ ਪਾਣੀ ਤੋਂ ਵੀ, ਉਹ ਜਾ ਕੇ ਇੱਥੇ ਰਾਸ਼ਨ ਖੋਹ ਰਹੇ ਆ।
ਹਾਂ,
ਠੀਕ ਹੈ। ਅਤੇ ਜਿਹੜੇ ਉਹਦਾ ਨਾਂ ਕੀ ਡੁੱਬੇ ਨੇ, ਜਿਹੜੇ ਬਰਬਾਦ ਹੋ ਗਏ, ਜਿਨ੍ਹਾਂ 'ਤੇ ਕੁਛ ਵੀ ਨਹੀਂ ਰਿਹਾ, ਹਾਂ, ਤੇ ਉਹ ਉਹ ਵਿਚਾਰੇ ਕਰ ਲਾਉਂਦੇ, ਉਹਨਾਂ ਤੱਕ ਸਮਾਨ ਉਹ ਪਹੁੰਚਣ ਹੀ ਨਹੀਂ ਦੇ ਰਹੇ।
ਪਹੁੰਚ ਰਿਹਾ।
ਉਰੇ ਖੋਹ ਖੋਹ ਕੇ ਆਪਦੇ ਘਰ ਭਰ ਲਏ, ਬੋਤਲਾਂ ਦੇ ਅੰਦਰ ਢੇਰ ਲਾ ਲਏ, ਹੋਰ ਚੀਜ਼ਾਂ ਦੇ ਢੇਰ ਲਾ ਲਏ, ਉਹਨਾਂ ਨੂੰ ਫਿਰ ਮਹਿੰਗੇ ਭਾਅ ਜਾਂ ਕਿਵੇਂ ਵੇਚੀ ਜਾਂਦੇ ਆ, ਆਪਦਾ ਬਣਾਈ ਜਾਂਦੇ। ਕੀ ਇਹ ਮਜ਼ਦੂਰਪਣੇ 'ਚ ਇਹ ਸਿਖਾਇਆ ਜਾਂਦਾ ਹੈ? ਘੜੰਮ ਚੌਧਰੀ ਇੱਕ ਸ਼ਬਦ ਸਿੱਖ ਲਿਆ ਹੈਗਾ, ਉਹ ਜਿਵੇਂ ਸੌਦਾ ਸਾਧ ਵਾਲੇ ਕਰ ਬਈ ਨਿੰਦਿਆ ਨਹੀਂ ਕਿਸੇ ਦੀ ਕਰਨੀ ਚਾਹੀਦੀ ਵੀ ਸਿੱਕਾ ਉਹਨਾਂ ਕੋਲ ਆਹ ਗੱਲ ਹੁੰਦੀ ਸੀਗੀ। ਆਪ ਭਾਵੇਂ ਜਿਵੇਂ ਮਰਜ਼ੀ ਕਹੀ ਜਾਂਦੇ, ਗੁਰੂ ਗ੍ਰੰਥ ਸਾਹਿਬ ਨੂੰ ਕਿਤਾਬ ਹੀ ਦੱਸਦੇ ਸੀਗੇ, ਆਪ ਨਹੀਂ ਉਹ ਸੋਚਦੇ ਸੀ ਵੀ ਅਸੀਂ ਕੀ ਬੋਲਦੇ ਹਾਂ। ਉਹੀ ਗੱਲ ਇਹਨਾਂ ਕੋਲੇ ਘੜੰਮ ਚੌਧਰੀ ਆ, ਨਵਾਂ ਸ਼ਬਦ ਮੈਂ ਤਾਂ ਸੁਣਿਆ, ਪਤਾ ਨਹੀਂ ਇਹਨਾਂ ਨੇ ਤਾਂ ਬਣਾ ਛੱਡਿਆ। ਘੜੰਮ ਚੌਧਰੀ ਕਿਹੜੇ ਜਿੰਨੇ ਲੀਡਰ ਆ ਸਾਰੇ ਘੜੰਮ ਚੌਧਰੀ ਆ, ਮੋਦੀ ਘੜੰਮ ਚੌਧਰੀ ਆ, ਲੈ ਅਮਿਤ ਸ਼ਾਹ ਘੜੰਮ ਚੌਧਰੀ ਆ, ਜਿਨ੍ਹਾਂ ਨੇ ਕਹਿ ਕੇ ਤੇ ਡੈਮ ਦੇ ਉਹ ਫੱਟੇ ਚੁਕਾਏ ਨੇ, ਪੰਜਾਬ ਰੋੜਿਆ।
ਹੂੰ ਹੂੰ ਇਹ ਰਸੂਲਪੁਰੀਆ ਕਹਿ ਰਿਹਾ ਕਿ ਮੋਦੀ ਨੇ ਸੋਲਾਂ ਸੌ ਕਰੋੜ ਰੁਪਏ ਪੰਜਾਬ ਨੂੰ ਦਿੱਤਾ, ਜੋ ਪੰਜਾਬ ਦੇ ਲੋਕ ਕਹਿ ਰਹੇ ਆ ਬਹੁਤ ਘੱਟ ਰਕਮ ਦਿੱਤੀ ਹੈ ਪੰਜਾਬ ਦੇ ਹੱਕ ਵੱਲੋਂ, ਜੋ ਜਿਸ ਹਿਸਾਬ ਨਾਲ ਨੁਕਸਾਨ ਹੋਇਆ। ਪਰ ਇਹ ਕਹਿ ਰਿਹਾ ਕਿ ਜਿਹੜਾ ਸੋਲਾਂ ਸੌ ਕਰੋੜ ਰੁਪਏ ਦਿੱਤਾ ਇਹ ਵੀ ਨਹੀਂ ਦੇਣਾ ਚਾਹੀਦਾ ਸੀਗਾ, ਕਹਿੰਦਾ ਬਹੁਤ ਦਿੱਤਾ, ਕਹਿੰਦਾ ਤੁਸੀਂ ਮੋਦੀ ਨੂੰ ਕਿਉਂ ਬੁਰਾ ਭਲਾ ਕਹਿ ਰਹੇ ਹੋ?
ਨੇ ਕਦੋਂ ਮੰਗਿਆ ਸੀ ਇਹ ਤੋਂ, ਕਦੋਂ ਇਹਦੇ ਮੂਹਰੇ ਝੋਲੀ ਅੱਡੀ ਹੈ? ਇਹ ਤਾਂ ਆਪਦੇ ਲੀਡਰਾਂ ਨੂੰ ਦੇ ਕੇ ਗਿਆ।
ਹੂੰ
ਜੇ ਊਠ ਦੇ ਮੂੰਹ 'ਚ ਜੀਰਾ ਪਾਤਾ ਤਾਂ ਫਿਰ ਊਠ ਦਾ ਢਿੱਡ ਭਰ ਜੂਗਾ।
ਜੇ ਅੱਜ ਪੰਜਾਬ 'ਚ ਵੋਟਾਂ ਹੁੰਦੀਆਂ ਤਾਂ ਅੱਜ ਇਹੀ ਸ਼ਾਇਦ ਦੁੱਗਣੀ ਜਾਂ ਤਿੱਗਣੀ ਰਕਮ ਹੁੰਦੀ। ਇਹ ਬਿਹਾਰ 'ਚ ਜਾ ਰਹੇ ਆ ਹੁਣ, ਉੱਥੇ ਰੈਲੀਆਂ ਕਰ ਰਹੇ ਆ ਇਸ ਕਰਕੇ।
ਇਹੀ ਕਾਰਨ ਹੈ ਨਾ, ਮੈਨੂੰ ਪਤਾ ਵੀ ਸਰਕਾਰ ਸਾਡੀ ਆਉਂਦੀ ਨਹੀਂ, ਤਾਂਹੀਓ ਉਹ ਚੱਲ ਜੀ ਮਾੜਾ ਜਿਹਾ ਉੱਤੇ ਅੱਖਾਂ ਜਿਹੀਆਂ ਪੂੰਝ ਗਿਆ।
ਹੂੰ
ਹੁਣ ਪਹਿਲਾਂ ਬੰਦੇ ਨੂੰ ਆਪਾਂ ਡਬੋ ਡਬੋ ਕੱਢੀਏ ਤੇ ਜਦੋਂ ਐਨ ਬਿਮਾਰ ਹੋ ਜੇ ਫਿਰ ਉਹਨੇ ਤੇਰਾ ਇਲਾਜ ਕਰਾਉਂਦੇ ਕਿ ਪਹਿਲਾਂ ਡਬੋਏ ਕਿਉਂ, ਪਹਿਲਾਂ ਉਹਨੂੰ ਡਬੋਏ ਕਿਉਂ ਤੇ ਫਿਰ ਇਲਾਜ ਕਰਾਉਂਦੇ ਫਿਰਦੇ ਆਉਂਦਾ।
ਹੂੰ ਹੂੰ ਹਾਂਜੀ ਹਾਂਜੀ
ਇਸ ਕਰਕੇ ਇਹਨਾਂ ਨੇ ਪੰਜਾਬ ਡੋਬਿਆ, ਪੰਜਾਬ ਡੋਬਿਆ ਤੇ ਹੁਣ ਇਹ ਸੋਲਾਂ ਸੌ ਕਰੋੜ ਨਾਲ ਤਾਂ ਮੈਂ ਤਾਂ ਹਵੇਲੀਆਂ ਨਾ ਪੈ ਜਾਣ ਇੱਥੇ, ਕੀ ਆਊਗਾ? ਕੁਛ ਨਹੀਂ ਆਉਂਦਾ ਸੋਲਾਂ ਸੌ ਕਰੋੜ ਨਾਲ, ਐਵੇਂ ਬਕਵਾਸਬਾਜ਼ੀ ਹੈ। ਇਹ ਵੀ ਨਹੀਂ ਦੇਣਾ ਚਾਹੀਦਾ ਸੀ, ਕਹਿੰਦਾ ਨਾ ਦਿੰਦਾ। ਅਸੀਂ ਕਦੋਂ ਇਹਦੇ ਕੋਲ ਮੰਗਣ ਗਏ ਆ? ਕਿੰਨੀਆਂ ਕੁ ਰੈਲੀਆਂ ਕੀਤੀਆਂ, ਕਿੰਨੇ ਕੁ ਧਰਨੇ ਲਾਏ ਵੀ ਸਾਨੂੰ ਦੇ ਕੁਛ। ਅਸੀਂ ਕੁਛ ਭਿਖਾਰੀ ਨਹੀਂ ਗੇ, ਨਾ ਪੰਜਾਬ ਭਿਖਾਰੀ ਹੈ ਨਾ ਸੀ।
ਹੂੰ ਟਰੈਕਟਰ ਦਿੱਤੇ ਮਨਕੀਰਤ ਔਲਖ ਨੇ ਅਤੇ ਕਿਸੇ ਹੋਰ ਵੀ ਬ- ਬਹੁਤ ਲੋਕ ਦੇ ਰਹੇ, ਜਿਵੇਂ ਟਰੈਕਟਰ ਦੇ ਰਹੇ ਆ। ਇਹ ਬੋਲ ਰਿਹਾ ਕਿ ਟਰੈਕਟਰ ਨਹੀਂ ਦੇਣੇ ਚਾਹੀਦੇ ਸੀ, ਸਮਾਂ ਦੀ ਗਰੀਬ ਲੋਕਾਂ ਨੂੰ ਰਿਕਸ਼ੇ ਦੇ ਦਿੰਦੇ। ਅਤੇ ਕੀ ਟਰੈਕਟਰ ਦਾ ਪੰਜਾਬ 'ਚ ਸਭ ਹਰੇਕ ਪਿੰਡ ਵਿੱਚ ਟਰੈਕਟਰ ਹੈਗੇ, ਹਰੇਕ ਘਰ ਕੋਲ ਟਰੈਕਟਰ ਹੈਗਾ ਜੋ ਕਿਸਾਨੀ ਖੇਤੀ ਕਰ ਰਿਹਾ, ਤਾਂ ਟਰੈਕਟਰਾਂ ਦਾ ਕੀ ਫਾਇਦਾ ਕਹਿੰਦਾ?
ਨਾ ਗਰੀਬਾਂ ਦੇ ਰਕਸ਼ਿਆਂ 'ਤੇ ਚੜੂਗਾ ਹੁਣ ਜਦੋਂ ਕਿਸਾਨ ਦੇ ਜੇਬ 'ਚ ਕੋਈ ਪੈਸਾ ਨਾ ਹੋਏ ਤਾਂ ਫਿਰ ਗਰੀਬ ਲੈ ਮੁਫਤ ਛੱਡ ਆਉਣਗੇ ਅੱਡੇ 'ਤੇ, ਜਾਂ ਉਹ ਅੱਡੇ ਤੋਂ ਲੈ ਆਉਣਗੇ ਜਾਂ ਸਟੇਸ਼ਨ ਤੋਂ ਲੈ ਆਉਣਗੇ। ਜੇ ਕਿਸਾਨ ਹੈ ਤਾਂ ਧਰਤੀ ਹੈ,
ਹੂੰ
ਠੀਕ ਹੈ। ਜੇ ਕਿਸਾਨ ਨਹੀਂ ਤਾਂ ਧਰਤੀ 'ਤੇ ਇੱਕ ਜੀ ਜਿਹੜਾ ਜੀਵ ਜਿਉ ਨਹੀਂ ਸਕਦਾ ਗਾ।
ਹੂੰ
ਇਸ ਕਰਕੇ ਕਿਸਾਨਾਂ ਨੂੰ ਟਰੈਕਟਰਾਂ ਦੀ ਜ਼ਰੂਰਤ ਸੀ।
ਹੂੰ
ਕਿਉਂ ਕੀ ਕਰਨਾ, ਘਰ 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 ਕਿੱਥੇ ਖੜ੍ਹੇ ਆ? ਉਹ ਦਰਿਆ ਰੋੜ ਕੇ ਲੈ ਗਿਆ, ਇੱਕ ਵੀ ਟਰੈਕਟਰ ਨਹੀਂ ਛੱਡਿਆ ਗਾ।
ਹੂੰ
ਲੋਕਾਂ ਦੇ ਘਰ ਰੋੜ ਕੇ ਲੈ ਗਿਆ, ਛੱਡਿਆ ਕੀ ਹੈ?
ਹੂੰ
ਇਹ ਇਹ ਪਤਾ ਕਿ ਇਹ ਰੱਖਿਆ ਹੋਏ, ਇੱਕ ਤਾਂ ਬੂਟਾ ਹੋ ਗਿਆ, ਇੱਕ ਰੰਗਰੇਟਾ ਹੋ ਗਿਆ, ਇੱਕ ਉਹ ਗੰਜਾ ਜਿਹਾ ਬਿਠਾਇਆ ਇਹਨਾਂ ਨੇ ਲੁਧਿਆਣੇ, ਇੱਕ ਉਹ ਸਿਮਰਨ ਮੰਡ ਹੋ ਗਿਆ, ਇੱਕ ਇਹ ਰਸੂਲਾ ਹੋ ਗਿਆ, ਪੂਲੇ ਦਾ ਭਰਾ ਰਸੂਲਾ।
ਇਹ ਇਸੇ ਕੰਮ 'ਤੇ ਰੱਖੇ ਹੋਏ ਆ ਇਹਨਾਂ ਨੇ।
ਕਹਿੰਦਾ ਮੈਂ ਇਸ ਤਰ੍ਹਾਂ ਪਹਿਲਾਂ ਰੋਂਦੇ ਹੋਏ ਇਹਨਾਂ ਨੂੰ ਦੇਖਿਆ ਕਿਸਾਨਾਂ ਨੂੰ, ਕਹਿੰਦਾ ਜਿਹੜੇ ਜਿਵੇਂ ਹੁਣ ਰੋ ਰਹੇ ਆ, ਜਿਵੇਂ ਮੰਗ ਰਹੇ ਆ, ਕਹਿੰਦਾ ਕਹਿੰਦਾ ਇਹ ਧਰਨੇ ਲਾ ਲਾ ਕੇ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਤਾ, ਕਹਿੰਦਾ ਕਿਸਾਨਾਂ ਨੇ।
ਨਹੀਂ, ਇੱਕ ਵੀ ਨਹੀਂ ਰੋਇਆ, ਸਭ ਝੂਠ ਮਾਰੀ ਜਾਂਦਾ, ਬਕਵਾਸ ਕਰੀ ਜਾਂਦਾ। ਰੋਇਆ ਕੌਣ ਸੀ? ਇੱਕ ਮਜ਼ਦੂਰ ਬੱਚਾ ਜਿਹਦਾ ਪਿਓ ਮਰਿਆ ਹੋਇਆ ਸੀ, ਮਾਂ ਪੁੱਤ ਰਹਿੰਦੇ ਸੀ। ਉਹ ਵਿਚਾਰੇ ਨੇ ਦਿਹਾੜੀ ਮਜ਼ਦੂਰੀ ਕਰਕੇ ਆਪਦੇ ਮਨ ਦੀ ਖੁਸ਼ੀ ਦੇਣ ਵਾਸਤੇ ਇੱਕ ਦੋ ਚੀਜ਼ਾਂ ਲਿਆਇਆ ਸੀ ਘਰ ਵਾਸਤੇ, ਜਿਵੇਂ ਐਲ ਈ ਡੀ ਲਿਆਇਆ ਜਾਂ ਇੱਕ ਦੋ ਹੋਰ ਜਾਂ, ਅਤੇ ਉਹ ਗਰੀਬ ਤੋਂ ਨਹੀਂ ਜਰਿਆ ਜਾਂਦਾ, ਰੋਣ ਲੱਗ ਪਿਆ ਅਤੇ ਉਹਦਾ ਮਜ਼ਾਕ ਉਡਾਉਂਦੇ ਹੋ ਤੁਸੀਂ। ਹੁਣ ਕਿਸਾਨ ਦੱਸੋ ਕਿਹੜਾ ਰੋਇਆ? ਇੱਕ ਵੀ ਦੱਸੋ ਕਿਸਾਨ ਰੋਇਆ ਹੋਵੇ ਤਾਂ। ਉਹ ਮਜ਼ਦੂਰ ਹੈ, ਉਹ ਵੀ ਸਾਡਾ ਆਪਣਾ ਰੋਇਆ, ਪੰਜਾਬੀ ਰੋਇਆ, ਸਿੱਖ ਰੋਇਆ।
ਹੂੰ
ਤੇ ਇਹ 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 ਲੋਕ, ਇਹ ਪਤਾ ਨਹੀਂ ਇਹ ਪੰਜਾਬ ਦੀ ਨਸਲ ਹੀ ਨਹੀਂ, ਇਹ ਬਾਹਰੋਂ ਕੋਈ ਵੈਰਾਈਟੀ ਲਿਆ ਕੇ ਇੱਥੇ ਚੰਡੀਗੜ੍ਹ ਭਾਈ ਆ ਉਹਨੇ ਮੋਦੀ ਨੇ ਇਹ ਬਕਵਾਸ ਕਰਨ ਵਾਸਤੇ।
ਹੂੰ ਹੂੰ ਇੱਕ ਵੀਡੀਓ ਹੋਰ ਵਾਇਰਲ ਹੋ ਰਹੀ ਜਿਸ ਵਿੱਚ ਦੱਸਿਆ ਜਾ ਰਿਹਾ ਕਿ ਜੋ ਸੁਖਬੀਰ ਬਾਦਲ ਡੀਜ਼ਲ ਵੰਡ ਰਿਹਾ ਗਾ, ਤੇਲ ਵੰਡ ਰਿਹਾ, ਪੈਸੇ ਵੰਡ ਰਿਹਾ ਗਾ, ਕਿ ਇਹ ਗੁਰੂ ਘਰ ਦੇ ਪੈਸੇ 'ਚੋਂ, ਗੋਲਕ ਦੀ ਮਾਇਆ ਦੇ ਵਿੱਚੋਂ ਵੰਡੇ ਜਾ ਰਹੇ ਆ।
ਹਾਂ, ਇਹ ਬਰਨਾਲੇ ਕੋਲੇ ਪਿੰਡ ਗੁਰਦੁਆਰਾ ਸਾਹਿਬ ਨਾਨਕਿਆਣਾ ਸਾਹਿਬ, ਇਹ ਉੱਥੋਂ ਦੀ ਗੋਲਕ ਜੋ ਉੱਥੋਂ ਪਰਚੀਆਂ ਕੱਟੀਆਂ ਜਾ ਰਹੀਆਂ।
ਹੂੰ ਅੱਛਾ।
ਹੁਣ ਆਪਾਂ ਤਾਂ ਗੁਆਂਢੀ ਹਾਂ ਇਹਨਾਂ ਦੇ, ਆਪਾਂ ਜਾਣਦੇ ਹਾਂ, ਆਪਾਂ ਨੂੰ ਕਿੰਨਾ ਆਪਣੇ ਪਿੰਡ ਨੂੰ ਕੀ ਦੇਤਾ ਇਹਨਾਂ ਨੇ, ਆਪਣੇ ਪਿੰਡ ਦੀਆਂ ਸਾਰੀਆਂ ਸ਼ਾਮਲਾਟਾਂ ਸ਼ਾਮਲਾਟਾਂ ਦੱਬੀਆਂ ਬੈਠੇ ਆ। ਕਿੰਨਾ ਕਿ ਇੱਕ ਉਸ ਚੋਂ ਵੀ ਨਾ ਜਿਹੜਾ ਡੀਜ਼ਲ ਪੈਸੇ ਵੰਡ ਰਹੇ ਆ ਗੁਰੂ ਘਰ ਦੀ ਗੋਲਕ ਚੋਂ, ਉਹਦੇ ਚੋਂ ਮੈਨੂੰ ਲੱਗਦਾ ਥੋੜ੍ਹਾ ਬਹੁਤਾ ਬਚਾ ਕੇ ਘਰੇ ਲਿਆਉਂਦਾ ਹੋਊਗਾ ਇਹ, ਕਿਉਂਕਿ ਇਹਦੀ ਐਮ ਬੀ ਏ ਕੀਤੀ ਹੋਈ ਹੈ, ਬਿਜ਼ਨਸ ਦਾ ਹੀ ਕੀਤਾ ਹੈ, ਅਤੇ ਬਿਜ਼ਨਸਮੈਨ ਤਾਂ ਨਹੀਂ ਛੇਤੀ ਕਰ ਸਕਦਾ ਹੁੰਦਾ ਗਾ, ਇਹਦਾ ਤਾਂ ਕੀਤਾ।
ਹੂੰ
ਅਤੇ ਇਹ ਕਿਹੜੇ ਵੰਡ ਰਿਹਾ ਡੀਜ਼ਲ? ਕੁਛ ਨਹੀਂ ਗਾ ਡੀਜ਼ਲ, ਉਹ ਸਭ ਪੜਦੇ ਫਾਸ ਹੋਏ ਪਏ ਆ, ਲੋਕ ਮਰੀ ਜਾਂਦੇ। ਇਹਨਾਂ ਨੂੰ ਆਪਦੀਆਂ ਗੱਦੀਆਂ ਦੀ ਬਣੀ ਆ, ਇਹਨਾਂ ਨੂੰ ਆਪਦੀਆਂ ਵੋਟਾਂ ਦੀ ਬਣੀ ਆ, ਇਹ ਸਿਆਸਤ ਕਰ ਰਹੇ ਆ, ਵੋਟਾਂ ਦੇ ਮਾਰੇ ਸਭ ਕੁਛ ਡਰਾਮੇ ਕਰਦੇ ਫਿਰਦੇ ਆ।
ਹੂੰ ਚਲੋ ਸਾਰੇ ਲੀਡਰ ਕਰ ਰਹੇ, ਪਰ ਮਦਦ ਕਰ ਰਹੇ ਕਿਸਾਨਾਂ ਦੀ। ਅੱਜ ਸਾਰੇ ਇਕਜੁੱਟ ਹੋਣ ਦੀ ਜ਼ਰੂਰਤ ਆ, ਆਪਾਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਆ।
ਅਤੇ ਫਿਰ ਪਾਰਟੀਆਂ ਕਿਉਂ ਦਿਖਾ ਰਹੇ ਆ ਮੋਬਾਈਲ ਦੇ ਉੱਤੇ?
ਹੂੰ
ਆਹ ਦੇਖੋ ਜੀ ਅਕਾਲੀ ਦਲ ਐ ਅਤੇ ਫਲਾਨਾ ਦਲ ਐ, ਅਤੇ ਅੱਛਾ ਅਕਾਲੀ ਦਲ ਅਤੇ ਖਾਲਸਾ ਏਡ ਵਾਲੇ ਕਿੱਧਰ ਗਏ?
ਹੂੰ
ਫਿਰ ਭਾਈ ਸਭ ਤੋਂ ਮੁੱਢ ਜਿਹੜਾ ਬੰਨਿਆ ਸਹਾਇਤਾ ਕਰਨ ਦਾ, ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਨੇ ਬੰਨਿਆ, ਸਭ ਤੋਂ ਪਹਿਲਾਂ ਉਹ ਗਏ ਨੇ। ਹੁਣ ਉਹ ਇਹਨਾਂ ਨੂੰ ਚੁਭਣ ਲੱਗ ਪਿਆ ਕਿਤੇ ਵੀ ਉਹ ਨਾ ਵੋਟਾਂ ਲੈ ਜਾਣ, ਗੱਲ ਰਸਲਾ ਮਸਲਾ ਵੋਟਾਂ ਦਾ। ਉਹ ਹਾਲਾਂਕਿ ਵੋਟਾਂ ਵਾਸਤੇ ਨਹੀਂ ਗਏ, ਉਹ ਤਾਂ ਗਏ ਸੀ ਸਹਾਇਤਾ ਕਰਨ ਵਾਸਤੇ, ਉਹ ਤੇ ਵੰਡ ਵੀ ਰਹੇ ਆ, ਅਤੇ ਕਿਸੇ ਨੂੰ ਉਹਨਾਂ ਨੇ ਸੁਣਾਇਆ ਨਹੀਂ, ਨਾ ਕੋਈ ਦੱਸਿਆ, ਚੁੱਪ ਗੁਪਤ ਹੀ ਦੇਈ ਜਾਂਦੇ ਆ।
ਹੂੰ ਖਾਲਸਾ ਏਡ ਨੂੰ ਤਾਂ ਖਾਲਿਸਤਾਨੀ ਦੱਸਦੇ ਹੈਗੇ।
ਅਤੇ ਖਾਲਿਸਤਾਨ ਹੈਗਾ ਫਿਰ ਤੁਹਾਡੇ ਵਾਂਗੂ ਥੋੜ੍ਹਾ ਹੀ ਆ ਵੀ ਬੇਰੜਾ ਸਥਾਨ ਤੁਹਾਡੇ ਦਾ, ਸਾਨੂੰ ਸਥਾਨ ਦਾ ਹੀ ਨਹੀਂ ਪਤਾ ਕਿ ਕਿਹੜਾ ਸਥਾਨ ਤੁਹਾਡਾ, ਸਰਸਾ ਸਥਾਨ ਹੈ ਕਿ ਬਿਆਸਾ ਸਥਾਨ ਹੈ ਕਿ ਭਨਿਆਰੇ ਵਾਲਾ ਸਥਾਨ ਹੈ ਕਿ ਹੋਰ ਕੋਈ ਸਥਾਨ ਹੈ। ਸਾਨੂੰ ਤੁਹਾਡੇ ਸਥਾਨ ਦਾ ਹੀ ਨਹੀਂ ਪਤਾ ਲੱਗਿਆ ਵੀ ਕਿਹੜੇ ਕੀ ਤੁਸੀਂ ਉਹ ਦਲਾਲੀ ਦਲੋਂ ਕਿ ਅਬਦਾਲੀ ਦਲੋਂ ਕਿ ਕਿਹੜਾ ਦਲੋਂ, ਮੈਂ ਸਾਨੂੰ ਤਾਂ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਤੁਹਾਡਾ।
ਹਰਜੀਤ ਸਿੰਘ ਰਸੂਲਪੁਰੀਆ ਕਹਿ ਰਿਹਾ, ਜਿਵੇਂ ਪੱਤਰਕਾਰ ਨੇ ਕਿਸੇ ਨੇ ਪੁੱਛਿਆ ਵੀ ਤੁਸੀਂ ਵੀ ਕਿਸਾਨ ਦੇ ਕਣਕ ਜਿਹੜੀ ਆਉਂਦੀ ਖੇਤੋਂ ਆਉਂਦੀ ਆ, ਉਹ ਵੀ ਰੋਟੀ ਖਾਂਦੇ ਹੋ? ਕਹਿੰਦਾ ਮੈਂ ਕਿਹੜਾ ਫ੍ਰੀ ਦੀ ਖਾਂਦਾ, ਮੈਂ ਪੈਸੇ ਦੇ ਕੇ ਖਾਂਦਾ ਕਹਿੰਦਾ।
ਨਾ ਤੇ ਕਿਸਾਨਾਂ ਦੇ ਫ੍ਰੀ ਆਉਂਦੀ ਹੈ ਕਣਕ?
ਹੂੰ।
ਡੀਜ਼ਲ ਦੇ ਪੈਸਾ ਨਹੀਂ ਲੱਗਦਾ, ਫਿਰ ਸਪਰੇਅ ਦੇ ਪੈਸਾ ਨਹੀਂ ਲੱਗਦਾ, ਰੇਹ ਦੇ ਪੈਸਾ ਨਹੀਂ ਲੱਗਦਾ, ਹੋਰ ਜਿਹੜੀ ਦਿਹਾੜੀ ਮਜ਼ਦੂਰੀ ਉਹਦੇ ਪੈਸਾ ਨਹੀਂ ਲੱਗਦਾ।
ਹੂੰ।
ਉਹ ਵੀ ਪੈਸਾ ਲਾ ਕੇ ਅਨਾਜ ਪੈਦਾ ਕਰਦੇ ਆ। ਉਹਨਾਂ ਕੋਈ ਫ੍ਰੀ ਤਾਂ ਨਹੀਂ ਗਾ ਵੀ ਇਸ ਤਰ੍ਹਾਂ ਹੀ ਉੱਗ ਆਉਂਦਾ ਤੇ ਵੱਢ ਲੈਂਦੇ ਆ ਤੇ ਵੇਚ ਦਿੰਦੇ ਆ।
ਹੂੰ।
ਉਹ ਘਰੋਂ ਬੇਘਰ ਹੋ ਜਾਂਦੇ ਜਦੋਂ ਛੇ ਮਹੀਨਿਆਂ ਦੀ ਫਸਲ ਆਉਂਦੀ ਹੈ, ਫਿਰ ਕਿਤੇ ਜਾ ਕੇ ਘਰੇ ਉਮੀਦ ਬਣਦੀ ਹੈ ਵੀ ਹੁਣ ਕੋਈ ਦੋ ਚਾਰ ਦਾਣੇ ਆਉਣਗੇ।
ਹੂੰ।
ਅਤੇ ਇਹ ਤਾਂ ਕਸਾਈਆਂ ਵਾਂਗੂ ਬੋਲੀ ਜਾਂਦਾ ਜਿਵੇਂ ਦੁਸ਼ਮਣੀ ਹੁੰਦੀ ਆ ਕਿਸਾਨਾਂ ਨਾਲ ਵੀ ਹਾਂ ਬਹੁਤ ਵੱਡਾ ਕਿਸਾਨਾਂ ਨਾਲ ਬਹੁਤ ਵੱਡੀ ਦੁਸ਼ਮਣੀ ਹੈ। ਕ ਜਾਤੀਵਾਦ ਫੈਲਾ ਰਿਹਾ ਹੈਗਾ ਕਿ ਇਹ ਵੇਖੋ ਜੀ ਆ ਗਰੀਬਾਂ ਨੂੰ ਐਂ ਕਰ ਰਹੇ ਆ ਅਤੇ ਜ ਇਕੱਲੇ ਕਿਸਾਨ ਹੈ, ਇਕੱਲੇ ਜੱਟ ਹੈ। ਅਤੇ ਗੁਰੂ ਗ੍ਰੰਥ ਸਾਹਿਬ 'ਚ ਜਾਤੀ ਹੈ ਹੀ ਨਹੀਂ ਕੋਈ। ਉੱਥੇ ਧੰਨਾ ਜੀ ਵੀ ਬੈਠੇ ਆ, ਉੱਥੇ ਬੈਣੀ ਜੀ ਵੀ ਬੈਠੇ ਆ, ਉੱਥੇ ਤਰਲੋਚਨ ਵੀ ਬੈਠੇ ਆ, ਜੈਦੇਵ ਵੀ ਬੈਠੇ ਆ, ਉੱਥੇ ਸੂਰਦਾਸ ਵੀ ਬੈਠੇ ਆ, ਉੱਥੇ ਸਧਨਾ ਜੀ ਬੈਠੇ ਆ, ਕਬੀਰ ਬੈਠੇ ਆ, ਫਰੀਦ। ਉਹਨਾਂ ਨੇ ਤਾਂ ਫਿਰ ਜਾਤੀਵਾਦ 'ਤੇ ਕੋਈ ਬਾਣੀ ਉਚਾਰੀ ਨਹੀਂ ਅਲੱਗ ਵੀ ਮੈਂ ਮੇਰੀ ਜਾਤ ਆਹ ਅਤੇ ਅਸੀਂ ਤਾਂ ਆਹ ਬਾਣੀ ਪੜ੍ਹਾਂਗੇ, ਫਲਾਨਾ ਆਹ ਪੜ੍ਹੂਗਾ, ਫਲਾਨਾ। ਇਹ ਲੋਕ ਸਗੋਂ ਪਾੜੰਗ ਪਾਉਂਦੇ ਆ। ਕਿਉਂ? ਕਿਉਂਕਿ ਇਹ ਬੀ ਜੇ ਪੀ ਦੇ ਕ ਕਤੀੜ ਰੱਖੇ ਹੋਏ ਆ। ਇਹ ਹੁਣ ਬੀ ਜੇ ਪੀ ਨੂੰ ਪਤਾ ਲੱਗੀ ਜਾਂਦਾ, ਸਾਰਿਆਂ ਨੂੰ ਪਤਾ ਲੱਗਿਆ ਵੀ ਹੁਣ ਖਾਲਸਾ ਰਾਜ ਆਉਣ ਵਾਲਾ ਹੈ। ਖਾਲਸਾ ਰਾਜ 'ਚ ਅੜਚਣਾ ਪਾਉਣ ਵਾਸਤੇ, ਉੱਧਰੋਂ ਧਿਆਨ ਉਖੇੜਨ ਵਾਸਤੇ ਸਾਰਾ ਕੁਛ ਇਹ ਹੋ ਰਿਹਾ। ਜਿਵੇਂ ਹੁਣ ਨੇਪਾਲ ਦੇ ਵਿੱਚ ਰੌਲਾ ਪਿਆ ਖੜ੍ਹਾ, ਉੱਥੇ ਕਹਿੰਦੇ ਹਮ ਹਿੰਦੂ ਰਾਸ਼ਟਰ, ਉਹ ਹਿੰਦੂ ਰਾਸ਼ਟਰ ਕੇ ਲਈ ਲੜ ਰਹੇ ਹੈ। ਜਾਗਰਣ ਦੇ ਵਿੱਚ ਉਹ ਖਬਰ ਲੱਗੀ ਸੀ ਅਖਬਾਰ ਦੇ ਵਿੱਚ, ਹੈਡਲਾਈਨ ਲਾ ਰਿਹਾ ਵੀ ਉਹ ਹਿੰਦੂ ਰਾਸ਼ਟਰ।
ਹਾਂ, ਝੂਠੀਆਂ ਖਬਰਾਂ ਲਾ ਰਹੇ, ਹੈਡਲਾਈਨ ਲਾ ਰਹੇ। ਹੂੰ।
ਜੇ ਉਹ ਹਿੰਦੂ ਰਾਸ਼ਟਰ ਮੰਗਦੇ ਤਾਂ ਫਿਰ ਤੁਸੀਂ ਮੰਗ ਤੁਸੀਂ ਜਾਓ ਖੋ ਨਾ ਇਸ ਮਦਦ 'ਤੇ, ਇੱਥੇ ਬੈਠੇ ਕਰਦੇ ਤੁਸੀਂ।
ਹੂੰ।
ਆਹ ਨੇਪਾਲ ਖੜ੍ਹਾ, ਗੋਰਖਪੁਰ ਲੰਘੋ ਨੇਪਾਲ ਸ਼ੁਰੂ ਹੋ ਜਾਂਦਾ, ਅਤੇ ਜਾਓ ਉਹਨਾਂ ਦੀ ਮਦਦ 'ਤੇ, ਨਾਲੇ ਆਪਦੀ ਫੌਜ ਲੈ ਜਾਓ, ਜਿਵੇਂ ਰਜੀਵ ਲੈ ਕੇ ਗਿਆ ਸੀਗਾ ਲੰਕਾ 'ਚ।
ਹੂੰ।
ਉਹ ਤੋਂ ਬਾਅਦ ਫਿਰ ਵੇਖਿਓ ਤੁਹਾਡੀਆਂ ਖਬਰਾਂ ਦਿੰਦੇ ਉਹ ਗੋਰਖੇ, ਉਵੇਂ ਖਬਰਾਂ ਲੱਗਣਗੀਆਂ ਤੁਹਾਡੀਆਂ।
ਹੂੰ। ਹੂੰ।
ਇਸ ਕਰਕੇ ਇਹਨਾਂ ਨੇ ਧਿਆਨ ਤੋੜਨਾ ਵੀ ਕਿਤੇ ਨੇਪਾਲ ਵਾਲਾ ਕੰਮ ਨਾ ਹੋ ਜਾਏ, ਕਿਸਾਨ ਹਿੱਲ ਨਾ ਜਾਣ, ਕਿਉਂਕਿ ਰਾਜਸਥਾਨ 'ਚ ਵੀ ਰੌਲੇ ਪੈਣੇ ਸ਼ੁਰੂ ਹੋ ਗਿਆ, ਅਸਾਮ 'ਚ ਵੀ ਹੋ ਗਿਆ, ਇੱਥੇ ਵੀ ਹੋਊਗਾ। ਇਹ ਧਿਆਨ ਉਖੇੜਦੇ ਆ। ਕਦੇ ਕਿਸੇ ਦਾ ਬੱਚਾ ਮਰਵਾਤਾ, ਜਿਵੇਂ ਹੁਸ਼ਿਆਰਪੁਰ ਬੱਚਾ ਮਾਰਤਾ ਹੈਗਾ, ਉਹ ਵੀ ਇਹਨਾਂ ਦੀ ਬਹਿਬਤ ਹੈ, ਸਾਰਾ ਕੁਛ ਇਹਨਾਂ ਦਾ ਹੋ ਰਿਹਾ। ਅੱਛਾ, ਇਹਨੂੰ ਰਸੂਲਪੁਰੀਏ ਨੂੰ ਇਹ ਤਾਂ ਦੱਸ ਗਿਆ ਵੀ ਟਰੈਕਟਰ ਦੇਈ ਜਾਂਦੇ, ਇਹ ਨਹੀਂ ਦੱਸਿਆ ਵੀ ਉੱਥੇ ਕਿਸ਼ਤੀਆਂ 'ਤੇ ਲੋਕਾਂ ਦੇ ਘਰ ਲੁੱਟੀ ਜਾਂਦੇ ਭਈਏ ਆ ਕੇ ਬਾਹਰੋਂ, ਜਿਹੜੇ ਸਰਕਾਰ ਨੇ ਛੱਡੇ ਕਾਲੇ ਕੱਛਿਆਂ ਵਾਲੇ ਵਾਂਗੂ, ਉਹ ਤਾਂ ਇਹਨੂੰ ਦੱਸੇ ਨਹੀਂ ਗੇ। ਇਹ ਇੱਕ ਜਿਹੜਾ ਪੰਜਾਬ ਦੇ ਲੋਕਾਂ ਦਾ ਦੁਸ਼ਮਣ ਹੈ ਅਤੇ ਛੱਡਿਆ ਹੋਇਆ ਬਾਣਾ ਪਵਾ ਕੇ ਸ਼ੇਰ ਦੀ ਖੱਲ 'ਚ ਗਧਾ ਵਾੜਤਾ ਮੋਠਾਂ 'ਚ ਲਿਆ ਕੇ।
ਹੂੰ। ਇਸ ਕਰਕੇ ਕਹਿ ਰਿਹਾ ਕਿ ਤੁਸੀਂ ਮੋਦੀ ਨੂੰ ਕਿਉਂ ਗਾਲਾਂ ਕੱਢ ਰਹੇ ਹੋ, ਇਹ ਕੁਦਰਤੀ ਆਫਤ ਆਈ ਹੋਈ ਹੈ, ਇਹ ਕੁਦਰਤੀ ਆਫਤ ਆ।
ਕੁਦਰਤ, ਅੱਛਾ ਕੁਦਰਤ ਡੈਮ ਕੁਦਰਤ ਨੇ ਚੱਕਿਆ, ਰੱਬ ਨੇ ਚੱਕਿਆ? ਕਦੋਂ ਰੱਬ ਆ ਕੇ ਉੱਥੇ ਹਾਜ਼ਰ ਹੋਇਆ ਚੱਕਣ ਨੂੰ ਵੀ ਚੱਕ ਦਿਓ, ਜਾਂ ਹਵਾ ਨਾਲ ਚੱਕੇ ਗਏ, ਜਾਂ ਪਾਣੀ ਨੇ ਜੈਕ ਲਾਤਾ ਵੀ ਤਾਂ ਨੂੰ ਚੱਕ ਦਿਓ।
ਹੂੰ।
ਉੱਥੇ ਦੇਖੋ ਵੀਡੀਓ ਝੂਠ ਨਹੀਂ ਬੋਲਦੀ, ਵੀਡੀਓ ਆ ਰਹੀ ਹੈ, ਯੂਟਿਊਬ 'ਤੇ ਵੀ ਆ ਗਈ, ਫੇਸਬੁੱਕ 'ਤੇ ਵੀ ਆ ਗਈ, ਇੰਸਟਾਗ੍ਰਾਮ 'ਤੇ ਵੀ ਆ ਗਈ। ਉਹ ਪੰਜ ਸੱਤ ਘੋਨੇ ਜੇ ਬੈਠੇ ਗੰਜੇ ਜੇ, ਉਹ ਆਪਸੀ ਦੀ ਕਰੀ ਜਾਂਦੇ ਬੀ ਜੇ ਪੀ ਵਾਲੇ, ਆਰ ਐਸ ਐਸ ਵਾਲੇ, ਨਾ ਰਹੇਗਾ ਬਾਂਸ ਔਰ ਨਾ ਵੱਜੇਗੀ ਬਾਂਸਰੀ, ਉਠਾ ਦੋ ਫੱਟੇ।
ਹੂੰ।
ਇਹ ਕਹਿ ਰਹੇ ਆ ਉੱਥੇ।
ਹੂੰ।
ਉਹਨਾਂ ਨੇ ਜਾਣ ਬੁੱਝ ਕੇ, ਜੇ ਫਿਰ ਇੰਨਾ ਹੀ ਮੋਦੀ ਭਲਾ ਮਾਨਸ ਸੀ ਤਾਂ ਉੱਥੇ ਸਾਡੀ ਪੰਜਾਬ ਦੀ ਫੋਰਸ ਹਟਾ ਕੇ ਤੇ ਸੀ I S F ਕਿਉਂ ਲਾਈ?
ਹੂੰ।
ਫਿਰ ਸਾਡੀ ਫੋਰਸ ਕਿਉਂ ਨਾ ਲੱਗਣ ਦਿੱਤੀ? ਜੇ ਐਡੇ ਹੀ ਨੇਕ ਹਨ ਤਾਂ ਫਿਰ ਸਾਡੇ ਜਿਹੜੇ ਚੇਅਰਮੈਨ ਵਗੈਰਾ ਸੀ, ਉਹ ਸਾਡੀ ਚੇਅਰਮੈਨ ਹੀ ਖਤਮ ਕਿਉਂ ਕੀਤੀ? ਲਿਆ ਕੇ ਦਿੱਲੀ ਵਾਲੇ ਕਿਉਂ ਬਿਠਾਏ ਉੱਥੇ? ਇਹ ਇੱਕ ਸੋਚੀ ਸਮਝੀ ਚਾਲ ਸੀਗੀ,
ਹੂੰ।
ਸੋਚੀ ਸਮਝੀ ਚਾਲ ਸੀ, ਜਿਹੜਾ ਵੀ ਕੀ ਕਹਿੰਦੇ ਪਰਮਾਣੂ ਸ਼ਕਤੀ ਦੇ ਉੱਤੇ ਲਿਆ ਕੇ ਆਪਦੇ ਬੰਦੇ ਬਿਠਾਏ ਵੀ ਜਦੋਂ ਮਰਜ਼ੀ ਆਪਾਂ ਬਟਨ ਦੱਬ ਦਿਆਂਗੇ। ਉਹ ਬਟਨ ਇਹਨਾਂ ਨੇ ਦੱਬ ਕੇ ਇਕੱਲਾ ਪੰਜਾਬ ਬਰਬਾਦ ਕਰਨਾ, ਚਾਹੇ ਉਹ ਲਹਿੰਦੇ ਪਾਸੇ ਅਤੇ ਭਾਵੇਂ ਚੜ੍ਹਦੇ ਪਾਸੇ, ਇਕੱਲੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਸੀਗੇ। ਪਰ ਇਹ ਖਤਮ ਹੋਣਗੇ ਆਪ। ਕਹਿੰਦੇ ਨੇ ਤੱਕੇ ਪਰ ਨੂੰ ਤੇ ਪਵੇ ਘਰ ਨੂੰ।
ਹੂੰ।
ਹੁਣ ਇਹਨਾਂ ਦੇ ਆਪਦੇ ਘਰ ਨੂੰ ਪੈਣਾ ਸਮਾਂ ਆ ਗਿਆ।
ਹੂੰ। ਪਾਕਿਸਤਾਨ ਦੇ ਪਰ ਪੰਜਾਬ ਵਿੱਚ ਬਹੁਤ ਨੁਕਸਾਨ ਹੋਇਆ, ਪਰ ਉੱਥੋਂ ਦੇ ਸੀ ਐਮ ਮਰੀਅਮ ਨਵਾਜ਼ ਬਹੁਤ ਵੱਡਾ ਉਪਰਾਲਾ ਕਰ ਰਹੇ ਆ, ਆਪ ਖੁਦ ਜਾ ਕੇ ਦੇਖ ਰਹੇ ਆ। ਮਤਲਬ ਇੱਧਰਲੇ ਪੰਜਾਬ ਨਾਲੋਂ ਕਿਤੇ ਵਧੀਆ ਢੰਗ ਨਾਲ ਉੱਧਰ ਦੇਖ ਰੇਖ ਕੀਤੀ ਜਾ ਰਹੀ ਹੈ ਅਤੇ ਸੰਭਾਲੇ ਜਾ ਰਹੇ ਆ ਲੋਕ।
ਆਹ ਰਸੂਲੇ ਵਾਲੇ ਵਰਗੇ ਨਾਲੋਂ ਤੇ ਮੋਦੀ ਵਰਗੇ ਨਾਲੋਂ, ਰੰਗਰੇਟੇ ਵਰਗਿਆਂ ਵਾਲੇ ਨਾਲੋਂ ਤਾਂ ਫਿਰ ਇਹਨਾਂ ਨਾਲ ਔਰਤਾਂ ਹੀ ਚੰਗੀਆਂ, ਕਿਤੇ ਲੱਖਾਂ ਗੁਣਾ ਚੰਗੀਆਂ।
ਆਪ ਹਾਂਜੀ ਹਾਂਜੀ ਹਾਂਜੀ।
ਸਾਡੇ ਇੱਥੇ ਅੰਮ੍ਰਿਤਸਰ ਦੀ ਹੈਗੀ ਹੈ ਸਾਕਸ਼ੀ ਸਾਹਨੀ, ਪੰਜਾਬੀਆਂ ਦੀ ਕੁੜੀ ਹੈ, ਖੱਤਰੀਆਂ ਦੀ, ਕਮਾਲ ਦੀ ਡੀ ਸੀ ਐਸ, ਸਿਰ ਝੁਕਦਾ ਉਹਨੂੰ।
ਹੂੰ। ਹੂੰ।
ਉਹਨੇ ਔਰਤਾਂ ਦੀ ਰੱਖਤੀ ਹੈ।
ਹਾਂਜੀ।
ਉਹ ਸ਼ਬਦ ਜਿਹੜਾ ਸਹੀ ਕਰਕੇ ਦਿਖਾਤਾ, ਜਿਹੜਾ ਗੁਰੂ ਨਾਨਕ ਸਾਹਿਬ ਨੇ ਗੁਰਬਾਣੀ 'ਚ ਉਚਾਰਨ ਕੀਤਾ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਉਹ ਬਿਲਕੁਲ ਉਵੇਂ ਢਲ ਗਿਆ ਉਹਦੇ 'ਤੇ ਸ਼ਬਦ।
ਹੂੰ।
ਇੱਕ ਛੋਟੀ ਜਿਹੀ ਉਮਰ 'ਚ ਦੇਖੋ ਵੀ ਆਪਦੇ ਤਾਂ ਸਲਵਾਰ ਨੂੰ ਜਾਂ ਪੈਂਟ ਨੂੰ ਤਾਂ ਚੜ੍ਹਾ ਕੇ ਅਤੇ ਵਿਚਾਰੀ ਇੱਕ ਡੀ ਸੀ ਅਹੁਦੇ 'ਤੇ ਹੋ ਕੇ, ਨਹੀਂ ਤਾਂ ਡੀ ਸੀ ਤਾਂ ਦੂਰ ਖੜ੍ਹਾ ਕਰੀ ਜਾਂਦਾ ਹੁੰਦਾ, ਨਾਲ ਜਾ ਜਾ ਕੇ ਅਤੇ ਗਰੀਬਾਂ ਨੂੰ ਗਲ ਲਾਇਆ।
ਹੂੰ। ਹੂੰ।
ਦੂਸਰੇ ਪਾਸੇ ਸਾਡੀ ਪੰਜਾਬਣ, ਉਹ ਵੀ ਪਿੱਛੋਂ ਤਰਨ ਤਾਰਨ ਤੋਂ ਗਏ ਵੇ ਹੋਏ ਆ ਉਹ, ਨਵਾਜ਼ ਸ਼ਰੀਫ ਦੀ ਧੀ ਬੀਬੀ ਮਰੀਅਮ ਜਿਹੜੀ ਹੈ ਨਵਾਜ਼, ਅਤੇ ਉਸ ਨੂੰ ਵੀ ਸਜਦਾ ਹੁੰਦਾ, ਸਲਾਮ ਆ ਉਹਨੂੰ, ਅੱਲਾਹ ਤਾਲਾ ਉਹਦੀ ਉਮਰ ਦਰਾਜ਼ ਕਰੇ।
ਹੂੰ। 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 ਅੱਛਾ। ਹਾਂਜੀ। ਹੂੰ।
ਵੀ ਉਹ ਨੇ ਦੇਖੋ ਇੱਕ ਦਿਨ 'ਚ ਹੀ ਜਿਹੜਾ ਕਰਤਾਰਪੁਰ ਸਾਹਿਬ ਐਨ ਕਲੀਅਰ ਕਰਤਾ, ਕਲੀਨ ਬਣਾਤਾ, ਸਾਫ਼ ਕਰਤਾ।
ਹੂੰ।
ਅਤੇ ਇਹਨਾਂ ਤੋਂ ਪੰਜਾਬ ਦਾ ਪਾਣੀ ਨਹੀਂ ਰੁਕਿਆ ਗਿਆ। ਵੱਡੇ ਕਹਿੰਦਾ ਮੋਦੀ ਨੂੰ, ਅਤੇ ਮੋਦੀ ਨੇ ਬੰਦ ਕਿਉਂ ਨਾ ਕੀਤਾ?
ਹੂੰ।
ਅੱਛਾ, ਇਹਨੂੰ ਅਫਗਾਨਿਸਤਾਨ ਤਾਂ ਦਿਸ ਗਿਆ, ਭੁਚਾਲ ਆਇਆ ਤੇਰੇ ਮੋਦੀ ਨੂੰ ਰਸੂਲਿਆ, ਅਤੇ ਪੰਜਾਬ ਨਹੀਂ ਦਿਸਿਆ ਡੁੱਬਦਾ।
ਹੂੰ। ਹੂੰ।
ਉਧਰ ਤਾਂ ਇਹਨੂੰ ਦਿਸ ਗਿਆ, ਉੱਥੇ ਤਾਂ ਬਿਰਿਆਨੀ ਖਾਣ ਚਲਿਆ ਗਿਆ।
ਹੂੰ।
ਆਪਦਾ ਘਰ ਡੁੱਬਦਾ ਅਤੇ ਦੂਜੇ ਦੇ ਜਾ ਕੇ ਉੱਥੇ ਬੰਨ ਲਾਉਣ ਲੱਗ ਪਿਆ।
ਹੂੰ।
ਇਹ ਚਲਾਕੀਆਂ ਨਾਲ ਵੀ ਮੈਂ ਉਧਰ ਚਲਿਆ ਨਾ, ਤੁਸੀਂ ਇਹਨੂੰ ਚੰਗੀ ਤਰ੍ਹਾਂ ਰਗੜ ਦਿਓ, ਸਾਨੂੰ ਅਕਾਲ ਪੁਰਖ ਨਾ ਰਗੜੇ, ਤੁਸੀਂ ਰਗੜਨ ਵਾਲੇ ਤਾਂ ਤੇਰੇ ਵਰਗੇ ਬਹੁਤ ਆ ਗਏ।
ਹੂੰ।
ਇੱਥੇ ਮੀਰ ਮੰਨੂ ਆਇਆ, ਇੱਥੇ ਬਾਬਰ ਆਇਆ, ਜਹਾਂਗੀਰ ਆਇਆ, ਸੱਤ ਬਾਦਸ਼ਾਹੀਆਂ ਤਾਂ ਆਈਆਂ ਔਰੰਗਜ਼ੇਬ ਤੱਕ, ਉਦੋਂ ਬਾਅਦ ਅਬਦਾਲੀ ਆਇਆ, ਨਾਦਰ ਸ਼ਾਹ ਆਇਆ, ਬੜੇ ਬੜੇ ਆਏ, ਸਾਨੂੰ ਉਹ ਨਹੀਂ ਖਤਮ ਕਰ ਸਕੇ ਅਤੇ ਤੇਰੇ ਵਰਗੇ ਤਾਂ ਉਨੱਤੀ ਸੌ ਆਉਂਦੇ ਆ।
ਹੂੰ। ਹੂੰ। ਹੂੰ।
ਅਤੇ ਇਹ ਜਿਹੜਾ ਕੀਤਾ ਕੁਦਰਤ ਨੇ ਨਹੀਂ ਕੀਤਾ, ਇਹ ਬੀ ਜੇ ਪੀ ਨੇ ਕੀਤਾ, ਜਾਣ ਬੁੱਝ ਕੇ ਹਮਲਾ ਕੀਤਾ, ਵਾਟਰ ਅਟੈਕ ਕੀਤਾ ਗਿਆ ਹੈਗਾ, ਵਾਟਰ ਬਲਾਸਟ ਕੀਤਾ ਗਿਆ ਹੈਗਾ, ਜਾਣ ਬੁੱਝ ਕੇ ਕੀਤਾ ਹੈ।
ਹੂੰ। ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਲਾਈਕ ਕਰ ਦਿਓ ਅਤੇ ਆਪਣਾ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਧੰਨਵਾਦ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ।